ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰਮੇਸ਼ਰ ਦਾ, ਆਈ ਹੋਈ ਹਰ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਅੱਜ ਸਾਧਸੰਗ ਦੇ ਰੂਪ ਵਿੱਚ ਬੈਠੇ ਹਨ, ਉਸ ਪਰਮੇਸ਼ਰ ਨੂੰ ਯਾਦ ਕਰ ਰਹੇ ਹਨ। ਔਰ ਇਸੇ ਆਧਾਰ ਪਰ ਪਰਮੇਸ਼ਰ ਨੇ ਇਸ ਸਮੇਂ ਬਾਰੇ ਕੁਛ ਲਿਖ ਲਿਖਤ ਲਿਖਾਈ ਹੈ। ਵਿੱਚ ਹੋ ਰਿਹਾ ਹੈ, ਉੱਪਰ ਸੰਸਾਰ ਵਿੱਚ ਹੋ ਰਿਹਾ ਹੈ, ਕੀ ਕੁਛ ਹੋ ਰਿਹਾ ਹੈ। ਆਸਤਾ ਆਸਤਾ ਮੈਂ ਲਾਈਨਾਂ ਪੜ੍ਹਾਂਗਾ, ਆਪ ਜੀ ਨੇ ਸਰਵਣ ਕਰਨਾ। ਛੱਬੀ ਅੱਸੂ ਛੇ ਸੌ ਸੰਮਤ ਦੋ, ਵਿਰਸਾ ਸਿੰਘ ਦੇ ਗ੍ਰਹਿ, ਪਿੰਡ ਹਰਗੋਬਿੰਦਪੁਰਾ, ਜ਼ਿਲ੍ਹਾ ਗੁਰਦਾਸਪੁਰ, ਗ੍ਰੰਥ ਨੰਬਰ ਵੀਹ, ਪੰਨਾ ਨੰਬਰ ਪੱਚੀ। ਖੂਨ ਨਾਲੋਂ ਖੂਨ ਹੋਇਆ ਪਰਾਇਆ, ਸਾਚਾ ਸੰਗ ਨਾ ਕੋਇ ਬਣਾਈਆ। ਜਿਨ੍ਹਾਂ ਪਰਮ ਪੁਰਖ ਸਮਰੱਥ ਸੁਆਮੀ ਅੰਦਰੋਂ ਭੁਲਾਇਆ, ਤਿੰਨਾਂ ਅੰਦਰ ਦੂਈ ਦਿੱਤੀ ਬਿਠਾਈਆ। ਕਲ ਯੁਗ ਕੂੜੀ ਕਿਰਿਆ ਪਾਈ ਮਾਇਆ, ਭਰਮਾਂ ਵਿੱਚ ਭੁੱਲੀ ਲੋਕਾਈਆ। ਸਾਚਾ ਪ੍ਰੇਮ ਭਾਈ ਭਾਈਆਂ ਵਿੱਚ ਨਜ਼ਰ ਨਾ ਆਈਆ। ਆਪੋ ਆਪਣੇ ਅੰਦਰ ਝਾਤੀ ਮਾਰੋ। ਕਰਨੀ ਦੇ ਕਰਤੇ ਖੇਲ ਰਚਾਈਆ, ਧੁਰ ਦਾ ਹੁਕਮ ਸਾਚਾ ਭਾਣਾ ਨਾ ਕਿਸੇ ਮੇਟ ਮਿਟਾਇਆ। ਜੁਗ ਜੁਗ ਮਿਟਦੀ ਵੇਖੀ ਲੁਕਾਈਆ, ਗੋਬਿੰਦ ਸੂਰੇ ਲੇਖ ਲਖਾਇਆ, ਸਦੀ ਬੀਸਵੀਂ ਰਹੀ ਕੁਰਲਾਈਆ। ਬੁੱਧ ਵਿਵੇਕ ਨਾ ਕੋਇ ਜਣਾਇਆ, ਗੁਰਮੁਖ ਰੰਗ ਨਾ ਕੋਇ ਰੰਗਾਇਂਦਾ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਮਾਂ ਸਮੇਂ ਨਾਲ ਸੁਹਾਈਆ, ਘਰ ਦਾ ਖੂਨ ਹੋਇਆ ਬੇਗਾਨਾ। ਸਾਰਿਆਂ ਧਿਆਨ ਮਾਰਨਾ। ਦਰਦੀ ਦਰਦ ਨਾ ਕੋਏ ਵੰਡਾਏਦਾ, ਮਨ ਨੇ ਦੂਸਰਿਆਂ ਨਾਲ ਲਾਇਆ ਜਰਾਨਾ। ਘਰ ਵਿੱਚ ਸੁਆਮੀ ਨਜ਼ਰ ਕਿਸੇ ਨਾ ਆਏਦਾ। ਸੱਜਣਾ ਨੂੰ ਸੱਜਣ ਮਾਰਨ ਤਾਨੇ, ਮੁਹੱਬਤ ਵਿੱਚ ਮੁਹੱਬਤ ਨਾ ਕੋਈ ਸਮਾਏਦਾ। ਇਹ ਖੇਲ ਕਰੇ ਸ੍ਰੀ ਭਗਵਾਨਾ, ਗੁਰ ਸ਼ਬਦੀ ਤਾਲ ਵਜਾਏਦਾ। ਕਲ ਜੁਗ ਝੋਲੀ ਪਾਇਆ ਮੰਗਿਆ ਦਾਨਾ, ਦਾਤ ਕੂੜ ਕਰਿਆਰੀ ਸੰਗ ਰਖਾਏਦਾ। ਇਹ ਕਲਯੁਗ ਨੇ ਮੰਗ ਮੰਗੀ ਸੀਗੀ, ਮੈਂ ਕਿਸੇ ਨੂੰ ਇਕੱਠਿਆਂ ਨਹੀਂ ਰਹਿਣ ਦੇਣਾ, ਭਾਈਆਂ ਭਾਈਆਂ ਨੂੰ, ਪਿਓ ਪੁੱਤ ਨੂੰ ਇਕੱਠੇ ਨਹੀਂ ਰਹਿਣ ਦੇਣਾ, ਝਗੜੇ ਕਰਾਉਣੇ ਆ। ਕਲਯੁਗ ਝੋਲੀ ਪਾਇਆ ਮੰਗਿਆ ਦਾਨਾ, ਦਾਤ ਕੂੜ ਕਰਿਆਰੀ ਸੰਗ ਰਖਾਏਦਾ। ਚਾਰ ਕੁੰਟ ਦਹਿ ਦਿਸ਼ਾ, ਮਾਇਆ ਮਮਤਾ ਲਗੇ ਤਰਾਨਾ। ਤੁਰਿਆ ਪਦ ਨਾ ਕੋਇ ਸਮਝਾਏਦਾ। ਆਪਣੇ ਅੰਦਰ ਮਾਰ ਕੇ ਵੇਖੋ ਧਿਆਨਾ, ਕਾਮ ਕ੍ਰੋਧ ਹੰਕਾਰ ਘਰ ਘਰ ਡੇਰਾ ਲਾਏਦਾ। ਬੜੀ ਸੌਖੀ ਲਿਖਤ ਹੈਗੀ ਆ, ਬਿਲਕੁਲ ਮਾਰੇ ਸਿੱਧੀ ਲਿਖਾਈ ਹੋਈ ਆ, ਧਿਆਨ ਦਿਓ ਥੋੜਾ। ਕਾਮ ਕ੍ਰੋਧ ਹੰਕਾਰ ਘਰ ਘਰ ਡੇਰਾ ਲਾਏਦਾ, ਜੇ ਇੱਕੋ ਸਿਮਰੋ ਸ੍ਰੀ ਭਗਵਾਨਾ, ਦੂਜਾ ਰਹਿਣ ਕੋਇ ਨਾ ਪਾਏਦਾ। ਜੋ ਇਸ ਪਰਮੇਸ਼ਰ ਵੱਲ ਧਿਆਨ ਕਰਾਂਗੇ, ਸਭ ਕੁਝ ਠੀਕ ਹੋ ਜਾਏਗਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਜੁਗ ਚੌਕੜੀ ਆਪਣਾ ਹੁਕਮ ਵਰਤਾਏਦਾ। ਅੱਗੇ ਸੁਣੋ। ਬਗਾਨਿਆਂ ਨਾਲ ਲੱਗੀ ਪ੍ਰੀਤ, ਘਰ ਦਾ ਨਜ਼ਰ ਕੋਇ ਨਾ ਆਈਆ। ਇਹ ਕਲ ਯੁਗ ਦੀ ਦੱਸੀ ਰੀਤ, ਰੀਤੀਵਾਨ ਸਮਝ ਕੋਇ ਨਾ ਪਾਈਆ।
ਝਗੜਾ ਪਵਾ ਕੇ ਹਸ਼ਟ ਕੀਟ, ਉਹਨੇ ਹਾਥੀ ਦਾ ਤੇ ਕੀੜੀ ਦਾ ਵੀ ਝਗੜਾ ਪਵਾਤਾ। ਉੱਚਾ ਨੀਚਾ ਦਿੱਤਾ ਲੜਾਈਆ, ਪੁਰਖ ਬਨਾਸ਼ੀ ਕਰਵਟ ਬਦਲ ਕੇ ਸਭ ਵੱਲ ਕਰ ਲਈ ਪੀਠ। ਜਦੋਂ ਅਸੀਂ ਪਿੱਛੇ ਨੂੰ ਭੱਜਾਂਗੇ ਤੇ ਪਰਮੇਸ਼ਰ ਵੀ ਹੱਥ ਪਛਾਣ ਕਰ ਲੈਂਦਾ ਹੈਗਾ। ਜੇ ਪਿਆਰ ਕਰਨ ਤਾਂ ਅੱਗੇ ਹੋਵਾਂਗੇ, ਉਹ ਵੀ ਅੱਗੋਂ ਮਿਲਦਾ ਸਾਨੂੰ ਖੁਸ਼ ਹੋ ਕੇ। ਸਨਮੁਖ ਹੋ ਕੇ ਨਾ ਕਿਸੇ ਸਮਝਾਈਆ। ਇਹ ਕਹਿੰਦਾ ਜਾਣ ਤੋਂ ਆਪਣਾ ਸਮਝਦਾ ਤਾਂ ਹੈ ਨਹੀਂਗਾ, ਇਹਨੂੰ ਸਮਝਾਉਣਾ ਕੀ ਹੈਗਾ ਵਾ। ਸਭ ਦੀ ਮਨ ਦੇ ਅਧੀਨ ਹੋ ਗਈ ਨੀਤ, ਬੁੱਧੀ ਵਿਵੇਕ ਨਾ ਕੋਈ ਵਖਾਈਆ। ਹਰ ਬੰਦਾ ਮਨ ਮਾਨੀਆਂ ਕਰ ਰਿਹਾ ਹੈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਆਦ ਜੁਗਾਦ ਜੁਗ ਚੌਕੜੀ ਹੁਕਮੇ ਅੰਦਰ ਹੁਕਮ ਰਿਆ ਪਵਾਈਆ। ਗੁਰਮੁਖੋ ਤੁਸੀਂ ਨਾ ਬਣਿਓ ਕਿਸੇ ਦੇ ਬਗਾਨੇ। ਜਿਨ੍ਹਾਂ ਦੇ ਹੱਥ ਰੱਖ ਕੇ ਚਿੱਟੇ ਕੱਪੜੇ ਨੂੰ ਪਵਾਤੇ ਆ, ਉਹਨੂੰ ਕਹਿਤਾ ਗੁਰਮੁਖ ਤੁਸੀਂ ਬਗਾਨੇ ਨਾ ਬਣਿਓ, ਸਾਰੇ ਆਪਣੇ ਲੋ ਬਣਾਈਆ। ਜਿਸ ਤਰ੍ਹਾਂ ਪਰਮੇਸ਼ਰ ਨੇ ਛੋਟੀ ਜਿਹੀ ਜਮਾਤ ਇੱਥੇ ਅੱਜ ਇਕੱਠੀ ਕੀਤੀ ਹੋਈ ਆ, ਤੁਹਾਡੇ ਟੁੱਟਣ ਕਦੇ ਜਰਾਨੇ, ਸਾਜਣ ਤੁਰਦੇ ਲਵੋ ਹੰਡਾਈਆ। ਉਹ ਗੁਰਮੁਖ ਸੁਘੜ ਸੁਚੱਜੇ ਸਿਆਣੇ, ਜੋ ਚਾਰ ਵਰਨ ਗੰਢ ਪਵਾਈਆ। ਉਹਨਾਂ ਦੇ ਅੰਦਰ ਇੱਕ ਧਿਆਨੇ, ਉਹਨੂੰ ਯਾਦ ਕਰੋ, ਪਰਮ ਪੁਰਖ ਰਹਿ ਮਨਾਈਆ। ਤਿਨਾਂ ਨੂੰ ਸਤਿਗੁਰ ਸ਼ਬਦ ਮਾਰੇ ਆਪਣੇ ਤੀਰ ਕਾਨੇ, ਅਣਿਆਲੇ ਆਪ ਚਲਾਈਆ। ਸੋ ਗੁਰਮੁਖ ਜੋ ਆਪਣਾ ਘਰ ਸੰਭਾਲੇ, ਬਾਹਰ ਲੜਨ ਦੀ ਲੋੜ ਰਹੇ ਨਾ ਰਾਈਆ। ਆਪਣੇ ਮੀਤ ਮਿੱਤਰ ਭੈਣ ਭਾਈ ਸੱਜਣ ਕਾਇਆ ਅੰਦਰ ਸੰਭਾਲੇ। ਇਹ ਲਿਖਤ ਪੜ੍ਹ ਲਿਓ ਬੜੇ ਧਿਆਨ ਨਾਲ, ਦੋ ਤਿੰਨ ਵਾਰੀ ਪੜ੍ਹੋਗੇ ਪੂਰਾ ਪੂਰਾ ਆਨੰਦ ਆਏਗਾ। ਸੁਰਤੀ ਸੁਰਤ ਵਿੱਚ ਸਮਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਜੁਗ ਚੌਕੜੀ ਖੇਲੇ ਖੇਲ ਨਿਰਾਲੇ, ਕਲ ਯੁਗ ਖੇਲ ਦੀਨ ਦੁਨੀ ਆਪ ਵਖਾਈਆ। ਜਗਤ ਨਾਤਾ ਟੁੱਟਾ ਪਿਆਰ, ਪ੍ਰੇਮੀ ਨਜ਼ਰ ਕੋਏ ਨਾ ਆਈਆ। ਬਗਾਨੇ ਹੋ ਕੇ ਕਰਦੇ ਕਰਨ ਖੁਆਰ। ਜਦੋਂ ਬਗਾਨੇ ਨਾਲ ਗੱਲ ਜਾਂਦੇ ਘਰ ਵਾਲੇ ਵੀ ਖਰਾਬ ਕਰਦੇ ਆ। ਘਰ ਦੇ ਵਿੱਚੋਂ ਘਰ ਸਮਝ ਕਿਸੇ ਨਾ ਆਈਆ। ਇਸੇ ਕਾਰਨ ਤੁਹਾਡੇ ਅੰਦਰ ਚੋਰ ਹੋ ਗਏ ਖਬਰਦਾਰ। ਜੋ ਪੰਜ ਚੋਰ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਸ਼ਬਦ ਦੀ ਧੁਨ ਸੁਣਨ ਕੋਇ ਨਾ ਪਾਈਆ।
ਇਹ ਵੀ ਤੁਹਾਡੇ ਘਰ ਦੇ ਬਾਹਰਲੀਆਂ ਵਸਤੂਆਂ ਦੇ ਬਣ ਗਏ ਯਾਰ, ਜਾਰੜੇ ਤੁਹਾਡੇ ਨਾਲੋਂ ਤਰਾਈਆ। ਜੇ ਇਹਨਾਂ ਨੂੰ ਬੰਦ ਪਾ ਲਓ, ਫੇਰ ਤੁਹਾਡੇ ਵਸ ਹੋ ਜੇ ਸਾਰਾ ਸੰਸਾਰ। ਦੋ ਚਾਰ ਯਾਰ ਰੱਖਣ ਦੀ ਲੋੜ ਰਹਿ ਨਾ ਰਾਈਆ। ਇਸ ਤੋਂ ਅਗਲੀ ਹੋਰ ਕੁਝ ਸਮਝੋ ਗੁਫਤਾਰ, ਗੁਪਤ ਸਨੀਧ ਦਿਆਂ ਜੁਣਾਈਆ। ਤੁਹਾਡਾ ਸੀ ਜਗਤ ਵਿਹਾਰ, ਅੰਦਰ ਚੜ੍ਹ ਕੇ ਵੇਖੋ ਮੰਦਰ ਉਹ ਹੱਕ ਮਨਾਰ, ਜਿੱਥੇ ਮਹਿਬੂਬ ਮਿਲ ਗਏ ਬਗਾਨਾ ਨਜ਼ਰ ਕੋਈ ਨਾ ਆਈਆ। ਖੂਨ ਨਾਲ ਖੂਨ ਪਾਇਆ ਝਗੜਾ, ਝਗੜੇ ਝਗੜੇ ਵਿੱਚ ਲੁਕਾਈਆ। ਦੇਸ਼ ਤੋਂ ਮਾਰਗ ਵੇਖੋ ਅਗਲਾ, ਅਗਲਾ ਪਿਛਲਾ ਨਜ਼ਰ ਕੋਈ ਨਾ ਆਈਆ। ਫੇਰ ਸੰਸਾਰ ਦਿਸੇ ਆਪਣਾ ਸਗਲਾ। ਜੇ ਸੱਚ ਛੱਡ ਦਾਂਗੇ ਤੇ ਪਰਮੇਸ਼ਰ ਅਗਲਾ ਤੁਹਾਨੂੰ ਮਾਰਗ ਦਿਖਾਊਗਾ। ਸਾਥੀ ਸਾਰੇ ਸੋਭਾ ਪਾਈਆ, ਪ੍ਰੇਮ ਪ੍ਰੀਤੀ ਪਿਆਰ ਅੰਦਰ ਹੋਵੇ ਚਾਰ ਮੰਗਲਾ। ਗੀਤ ਗੋਬਿੰਦ ਇੱਕੋ ਘਰੀ ਸੁਣਵਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਹਰ ਜਨ ਸਾਚੇ ਸੱਚ ਦਰੜਾਈਆ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।